ਸੰਤ ਜਨਾ ਮਿਲ ਹਰਿ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਜਪ ਮਨ ਹਰਿ ਨਿਰੰਜਨ ਨਿਰੰਕਾਰਾ, ਸਦਾ ਸਦਾ ਹਰਿ ਧਿਆਈਐ ਸੁਖ ਦਾਤਾ, ਜਾ ਕਾ ਅੰਤ ਨ ਪਾਰਾਵਾਰਾ। ਸਦਾ ਸਦਾ ਹਰਿ ਧਿਆਈਐ ਸੁਖ ਦਾਤਾ, ਜਾ ਕਾ ਅੰਤ ਨ ਪਾਰਾਵਾਰਾ। ਜਪ ਮਨ ਹਰਿ ਹਰਿ ਨਾਮ ਧਿਆਏ, ਜੋ ਇੱਛੈ ਸੋਈ ਫਲ ਪਾਵੈ, ਫਿਰ ਦੂਖ ਨਾ ਲਾਗੈ ਆਏ। ਬਿਰਧ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ। ਕਹੋ ਨਾਨਕ ਨਰ ਬਾਵਰੇ, ਕਿਉ ਨਾ ਭਜੈ ਭਗਵਾਨ। ਡੰਡੌਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਚਵਰ ਤਖਤ ਛਤਰ ਦੇ ਮਾਲਕ, ਜੁਗੋ ਜੁਗ ਅਟਲ ਗੁਰਤਾ ਗੱਦੀ ਉੱਪਰ ਸੁਭਾਇਮਾਨ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ, ਪੂਰੇ ਸਤਿਗੁਰੂ ਸ਼ਬਦ ਅਵਤਾਰ, ਦਿਲਾਂ ਦੀਆਂ ਜਾਣਨ ਵਾਲੇ ਅੰਤਰਜਾਮੀ ਮਹਾਰਾਜ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਹਜ਼ੂਰੀ ਦੇ ਵਿੱਚ ਸੁਭਾਇਮਾਨ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜਿੱਥੇ ਤਨ ਕਰਕੇ ਸਰੀਰ ਕਰਕੇ ਪਹੁੰਚੇ ਆ, ਉੱਥੇ ਮਨ ਨੂੰ ਹਾਜ਼ਰ ਕਰਨ ਦਾ ਯਤਨ ਕਰੀਏ। ਮਨ ਨੂੰ ਹਾਜ਼ਰ ਕਰਕੇ ਰਸਨਾ ਦੀ ਪਵਿੱਤਰਤਾ ਲਈ, ਮਨ ਦੀ ਇਕਾਗਰਤਾ ਲਈ ਪਿਆਰ ਸਹਿਤ ਸਮੂਹ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਜੀ ਦੀ ਅਪਾਰ ਕਿਰਪਾ ਹੋਈ, ਅੰਮ੍ਰਿਤ ਵੇਲੇ ਗੁਰੂ ਗੋਦੀ ਦਾ ਨਿੱਘ ਮਾਣਨ ਦਾ ਸੁਭਾਗੀ ਸਮਾਂ ਪ੍ਰਾਪਤ ਹੋਇਆ ਹੈ, ਜੋ ਸਾਨੂੰ ਸਤਿਗੁਰੂ ਦਾ ਉਪਦੇਸ਼ ਹੈ, ਜੋ ਸਾਡੇ ਮਨ ਨੂੰ ਸਤਿਗੁਰੂ ਜੀ ਵਾਰ-ਵਾਰ ਕਹਿੰਦੇ ਆ, ਜਪ ਮਨ RAM ਨਾਮ ਨਿਸਤਾਰਾ। ਐ ਮਨਾ, RAM ਦੇ ਨਾਮ ਨੂੰ ਜਪ ਤਾਂ ਕਿ ਤੇਰਾ ਨਿਸਤਾਰਾ ਹੋਵੇ, ਤੇਰਾ ਪਾਰੋ ਤਾਰਾ ਹੋਵੇ, ਤੂੰ ਇਸ ਭਵਜਲ ਸੰਸਾਰ ਤੋਂ ਪਾਰ ਲੰਘੇ। ਕਰੋੜਾਂ ਦੁੱਖ ਜਿਹੜੇ ਤੂੰ ਮੱਥੇ ਤੇ ਲੱਦੀ ਫਿਰਦਾ ਹੈ, ਕਰੋੜਾਂ ਪਾਪ ਜਿਹੜੇ ਤੇਰੇ ਮਗਰ ਪਏ ਹੋਏ ਆ, ਕਰੋੜਾਂ ਵਿਘਨ ਤੇਰੇ ਮਗਰ ਪਏ ਹੋਏ ਆ, ਸਤਿਗੁਰੂ ਜੀ ਕਹਿੰਦੇ ਇਹਨਾਂ ਤੋਂ ਤੈਨੂੰ ਛੁਟਕਾਰਾ ਮਿਲੇ। ਕੋਟ ਕੋਟੰਤਰ ਕੇ ਪਾਪ ਸਭ ਖੋਵੈ, ਹਰ ਭਵਜਲ ਪਾਰ ਉਤਾਰਾ। ਕਹਿੰਦੇ ਕਰੋੜਾਂ ਜਨਮਾਂ ਦੇ ਸਾਡੇ ਤੇ ਭਾਰ ਹੈ ਪਾਪਾਂ ਦੇ। ਕੋਟ ਕੋਟੰਤਰ ਕੇ ਪਾਪ ਜਿਹੜੇ ਸਾਡੇ ਉੱਤੇ ਚੜ੍ਹੇ ਹੋਏ ਆ ਨਾ, ਸਤਿਗੁਰੂ ਜੀ ਕਹਿੰਦੇ ਜਦੋਂ ਅਸੀਂ ਉਹਦਾ ਰਾਮ ਦਾ ਨਾਮ ਜਪਾਂਗੇ ਸਭ ਗਵਾਚ ਜਾਣੇ, ਖੋਵੈ, ਖਤਮ ਹੋ ਜਾਣੇ ਆ। ਤੇ ਹਰ ਭਵਜਲ ਪਾਰ ਉਤਾਰਾ, ਹਰੀ ਨੇ ਤੈਨੂੰ ਭਵਜਲ ਸੰਸਾਰ ਤੋਂ ਪਾਰ ਲੰਘਾ ਦੇਣਾ ਹੈ। ਇਸ ਕਰਕੇ ਅਸੀਂ ਉਹਦਾ ਨਾਮ ਜਪਣਾ ਹੈ, ਨਿਰੰਕਾਰ ਪਰਮੇਸ਼ਰ ਦਾ, ਨਿਰੰਜਨ ਪਰਮੇਸ਼ਰ ਦਾ, ਜਿਹੜਾ ਆਪ ਕਾਲਖ ਤੋਂ ਰਹਿਤ ਹੈ। ਨਿਰੰਜਨ ਮੈਨੇ ਨਿਰਮੈਲੇ ਨਹੀਂ, ਅੰਜਨ ਮੈਨੇ ਸੁਰਮਾ। ਨਿਰੰਜਨ ਸੁਰਮਾ ਕਿਵੇਂ ਹੁੰਦਾ? ਹੁਣ ਕਾਲਾ ਹੁੰਦਾ, ਆਪਾਂ ਦੇਖਦੇ ਹਾਂ ਨਾ, ਸੁਰਮਾ ਕਾਲਾ ਹੁੰਦਾ। ਕਾਲੇ ਦਾ ਅਰਥ ਇੱਥੇ ਹੈ ਅੰਜਨ ਦਾ, ਸੁਰਮੇ ਦਾ ਵੀ ਕਾਲਖ ਤੋਂ ਰਹਿਤ ਹੈ, ਨਿਰੰਜਨ। ਉਹ ਮਾਲਕ ਮਾਇਆ ਤੋਂ ਪਰੇ ਹੈ, ਕਾਲਖ ਤੋਂ ਰਹਿਤ ਹੈ। ਸੰਸਾਰ ਕਾਲਖ ਵਿੱਚ ਆਉਂਦਾ ਹੈ, ਸੰਸਾਰ ਮਾਇਆ ਦੇ ਵਿੱਚ ਆਉਂਦਾ, ਮਾਇਆ ਦਾ ਪ੍ਰਭਾਵ ਵੀ ਪੈਂਦਾ ਹੈ। ਮਾਇਆ ਜਾਂਦੀ ਤੇ ਰੋਂਦੇ ਆ, ਮਾਇਆ ਆਉਂਦੀ ਆ ਤੇ ਹੱਸਦੇ ਆ, ਦਾਤਾਂ ਮਿਲਦੀਆਂ ਤੇ ਖੁਸ਼ ਹੁੰਨੇ ਆ, ਦਾਤਾਂ ਜਾਂਦੀਆਂ ਤੇ ਦੁਖੀ ਹੁੰਨੇ ਆ। ਪਰ ਉਹ ਮਾਲਕ ਨੂੰ ਇਹਨਾਂ ਚੀਜ਼ਾਂ ਦਾ ਬਿਲਕੁਲ ਫਰਕ ਨਹੀਂ ਪੈਂਦਾ, ਇਸੇ ਕਰਕੇ ਉਹਨੂੰ ਨਿਰੰਜਨ ਕਹਿੰਦੇ ਆ। ਤੇ ਸਤਿਗੁਰੂ ਜੀ ਕਹਿੰਦੇ ਉਹਨੂੰ ਜਪਿਆ ਕਰ, ਜਪ ਮਨ ਹਰ ਨਿਰੰਜਨ ਨਿਰੰਕਾਰਾ। ਉਹਦਾ ਨਾਮ ਜਪ ਨਿਰੰਕਾਰ ਦਾ, ਸਦਾ ਉਹਨੂੰ ਧਿਆਉਂਦਾ ਰਹੋ। ਸਦਾ ਸਦਾ ਹਰ ਧਿਆਈਐ ਸੁਖ ਦਾਤਾ, ਜਿਹਦੀ ਕਿਰਪਾ ਨਾਲ ਸੁਖ ਮਿਲਦੇ, ਜਾ ਕਾ ਅੰਤ ਨਾ ਪਾਰਾਵਾਰਾ। ਸਮਾਂ ਤਾਂ ਲੰਘਦਾ ਜਾ ਰਿਹਾ, ਜੁੜੇ ਹੋਇਆਂ ਦੀ ਸੰਗਤ 'ਚ ਬੈਠ, ਕੋਈ ਲੱਭ ਲੈ ਐਸਾ ਜਿਹੜਾ ਆਪ ਜੁੜਿਆ। ਨਾਨਕ ਕੱਚੜਿਆਂ ਸੋ ਤੋੜ ਢੂੰਡ ਸੱਜਣ ਸੰਤ ਪੱਕਿਆਂ, ਓਏ ਜੀਵੰਦੇ ਵਿਛੜੇ ਮੋਇਆ ਨਾ ਜਾਈ ਛੋੜ। ਕੋਈ ਐਸਾ ਲੱਭ ਲੈ ਜਿਨ੍ਹਾਂ ਦਿਸੰਦੜਿਆਂ ਦੁਰਮਤ ਵੰਜੈ ਮਿੱਤਰ ਅਸਾਡੜੇ ਸੇਈ, ਹਉ ਢੁੰਢੇਂਦੀ ਜਗ ਸਬਾਇਆ ਜਨ ਨਾਨਕ ਵਿਰਲੇ ਕੇਈ। ਕੋਈ ਲੱਭ ਲੈ ਐਸਾ ਜਿਹੜਾ ਆਪ ਜੁੜਿਆ ਹੋਵੇ, ਸਾਨੂੰ ਜੋੜ ਦੇਵੇ। ਸਤਿਗੁਰੂ ਜੀ ਕਹਿੰਦੇ ਮਿਲ ਜਾਵੇ ਕੋਈ ਐਸਾ ਸੰਤ, ਗੁਰੂ ਦਾ ਪਿਆਰਾ, ਹਰੀ ਦਾ ਸੇਵਕ, ਜਿਹੜਾ ਅਕਾਲ ਪੁਰਖ ਪਰਮੇਸ਼ਰ ਨਾਲ ਮੇਲਾ ਕਰਾ ਦੇ। ਜਦੋਂ ਅਸੀਂ ਉਹਨਾਂ ਨੂੰ ਲੱਭਦੇ ਹਾਂ, ਜਿਹੜੀ ਚੀਜ਼ ਦੀ ਭਾਲ ਹੋਵੇ ਉਹ ਮਿਲ ਜਾਂਦੀ ਹੈ। ਹੁਣ ਬੱਚੇ ਨੇ ਬਾਹਰ ਜਾਣਾ, ਪੜ੍ਹ ਲਿਖ ਕੇ ਇੱਕ ਦਿਨ ਕਾਮਯਾਬ ਹੋ ਕੇ ਬਾਹਰ ਚਲਿਆ ਹੀ ਜਾਂਦਾ ਹੈ ਮਿਹਨਤ ਕਰਕੇ। ਜਾਂ ਇੱਥੇ ਕਿਸੇ ਨੇ ਨੌਕਰੀ ਲੈਣੀ ਹੋਵੇ, ਕੋਈ ਉੱਚੇ ਅਹੁਦੇ ਤੇ ਜਾਣਾ ਹੋਵੇ, ਦਿਨ ਰਾਤ ਮਿਹਨਤ ਕਰੇ, ਉਹ ਆਪਣੇ ਮੁਕਾਮ ਤੇ ਪਹੁੰਚ ਜਾਂਦਾ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਜਦੋਂ ਤੂੰ ਲੱਭੇਂਗਾ ਉਹ ਮਾਲਕ ਨੇ ਵੀ ਲੱਭ ਜਾਣਾ। ਲੱਭੇ ਤੋਂ ਤਾਂ ਰੱਬ ਲੱਭ ਜਾਂਦਾ ਹੈ, ਸਿਆਣਿਆਂ ਦੀ ਕਹਾਵਤ ਹੈ। ਪਰ ਤੂੰ ਲੱਭਣ ਤੁਰਿਆ ਹੀ ਨਹੀਂ। ਮਿਲਣ ਤੁਰ ਤਾਂ ਸਰੀ, ਉਹਨੂੰ ਮਿਲਾਪ ਵੀ ਹੋ ਜਾਣਾ, ਕਦਮ ਤਾਂ ਪੁੱਟਿਆ ਨਹੀਂ। ਇਹ ਕਹੀ ਜਾਂਦਾ ਰੱਬ ਬਹੁਤ ਦੂਰ ਹੈ, ਪਰਮੇਸ਼ਰ ਬਹੁਤ ਦੂਰ ਹੈ, ਵਾਹਿਗੁਰੂ ਬੜੀ ਦੂਰ ਹੈ। ਨਹੀਂ ਨਹੀਂ, ਉਹ ਤਾਂ ਸਦਾ ਅੰਗ ਸੰਗ ਹੈ। ਕੋਈ ਉਹਦੇ ਨਾਲ ਮਿਲਾਪ ਦਾ ਯਤਨ ਕਰ, ਜੁੜੇ ਹੋਇਆਂ ਦੀ ਸੰਗਤ ਵਿੱਚ ਰਹਿ। ਜੋੜਨ ਹਾਰੋ ਸੰਤ ਨਾਨਕ ਪਾਦਰ ਪਾਦਰੋ, ਜਿਹੜਾ ਉਸ ਰਸਤੇ ਦਾ ਪੰਧੀ ਹੈ ਉਹਦੀ ਸੰਗਤ ਵਿੱਚ ਰਹਿ। ਫਿਰ ਕੀ ਹੋਣਾ? ਸਾਨੂੰ ਵੀ ਮਿਲਾਪ ਹੋ ਜਾਣਾ ਟੁੱਟੇ ਹੋਇਆਂ ਨੂੰ। ਸਤਿਗੁਰੂ ਨੌਵੇਂ ਪਾਤਸ਼ਾਹ ਦਾ ਇੱਕ ਸ਼ਲੋਕ ਆਪਾਂ ਰੋਜ਼ਾਨਾ ਵਿਚਾਰ ਕਰਦੇ ਹਾਂ ਨਾ। ਸਤਿਗੁਰੂ ਦੀ ਦਿੱਤੀ ਹੋਈ ਮਤ ਅਨੁਸਾਰ ਸਤਿਗੁਰੂ ਆਪ ਕਿਰਪਾ ਕਰਦੇ ਆ। ਗੁਰੂ ਤੇਗ ਬਹਾਦਰ ਮਹਾਰਾਜ ਜੀ ਬਖਸ਼ਿਸ਼ ਕਰਕੇ ਇੱਕ ਸ਼ਲੋਕ ਦੀ ਰੋਜ਼ਾਨਾ ਆਪਾਂ ਵਿਚਾਰ ਕਰਦੇ ਹਾਂ, ਅੰਦਰ ਵਸਾਉਣ ਦਾ ਯਤਨ ਕਰਦੇ ਹਾਂ। ਇੱਕ ਇੱਕ ਅੱਖਰ ਹਿਰਦੇ ਵਿੱਚ ਵਸ ਜਾਵੇ ਤਾਂ ਕਿ ਸਾਡਾ ਜੀਵਨ ਨਿਹਾਲ ਹੋਵੇ। ਅੱਜ ਸਤਿਗੁਰੂ ਜੀ ਕੀ ਕਹਿੰਦੇ? ਗੁਰੂ ਨੌਵੇਂ ਪਾਤਸ਼ਾਹ ਜੀ ਆਪਣੇ ਚੌਥੇ ਸ਼ਲੋਕ ਵਿੱਚ ਸਤਿਗੁਰੂ ਜੀ ਉਚਾਰਨ ਕਰਦੇ ਹਨ। ਬਿਰਦ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ। ਕਹੋ ਨਾਨਕ ਨਰ ਬਾਵਰੇ, ਕਿਉ ਨਾ ਭਜੈ ਭਗਵਾਨ। ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਣੇ ਚੌਥੇ ਸ਼ਲੋਕ ਦੇ ਅੰਦਰ ਉਚਾਰਨ ਕਰਦੇ ਆ, ਕਹਿੰਦੇ ਬਿਰਦ ਭਇਓ ਸੂਝੈ ਨਹੀਂ। ਜਿਵੇਂ ਕਿਸੇ ਬੰਦੇ ਦੇ ਮੂਹਰੇ ਟੋਆ ਹੋਵੇ ਤੇ ਉਹਨੇ ਆਪਣੇ ਅੱਖਾਂ ਤੇ ਪੱਟੀ ਬੰਨੀ ਹੋਵੇ ਜਾਂ ਅੱਖਾਂ ਬੰਦ ਕੀਤੀਆਂ ਹੋਣ, ਸਿੱਧਾ ਤੁਰਿਆ ਜਾਂਦਾ ਹੋਵੇ, ਫਿਰ ਆਪਾਂ ਕੀ ਕਵਾਂਗੇ ਵੀ ਇਹ ਟੋਏ 'ਚ ਡਿੱਗੂਗਾ, ਇਹਨੂੰ ਸੱਟ ਵੱਜੂਗੀ, ਇਹਨੂੰ ਠੋਕਰ ਲੱਗੂਗੀ।
ਇਸੇ ਤਰ੍ਹਾਂ ਸਤਿਗੁਰੂ ਜੀ ਸਾਨੂੰ ਕਹਿ ਰਹੇ ਆ, ਐ ਬੰਦੇ, ਐ ਮਨੁੱਖ, ਸਾਨੂੰ ਉਪਦੇਸ਼ ਕਰ ਰਹੇ ਆ। ਕਹਿੰਦੇ ਤੂੰ ਬਿਰਧ ਹੁੰਦਾ ਜਾਂਦਾ, ਬੁੱਢਾ ਹੁੰਦਾ ਜਾਂਦਾ, ਤੈਨੂੰ ਦਿਸਦਾ ਨਹੀਂ? ਤੇਰਾ ਸਰੀਰ ਤਾਂ ਤੇਰਾ ਜਿਹੜਾ ਇਹਨੂੰ ਜਰਾ ਖਾ ਰਹੀ ਹੈ ਰੋਗ, ਇਹਨੂੰ ਜਰਾ ਵਾਲਾ ਰੋਗ, ਬੁਢਾਪੇ ਵਾਲਾ ਰੋਗ ਖਾ ਰਿਹਾ, ਖਾਂਦਾ ਹੀ ਜਾ ਰਿਹਾ, ਤੈਨੂੰ ਨਜ਼ਰ ਨਹੀਂ ਆਉਂਦਾ, ਸਮਝ ਨਹੀਂ ਆਉਂਦੀ ਤੈਨੂੰ। ਸਤਿਗੁਰੂ ਜੀ ਕਹਿੰਦੇ ਬਿਰਧ ਭਇਓ ਸੂਝੈ ਨਹੀਂ। ਵੇਖ ਤੂੰ ਹੁਣ ਕਹਿੰਦੇ ਬੁੱਢਾ ਹੋ ਗਿਆ, ਬੁੱਢਾ ਹੁੰਦਾ ਜਾਂਦਾ। ਆ ਬਚਪਨ ਨੂੰ ਜਵਾਨੀ ਖਾ ਰਹੀ, ਜਵਾਨੀ ਨੂੰ ਬੁਢੇਪਾ। ਜਿਵੇਂ ਕੱਲ ਦੇ ਸ਼ਲੋਕ ਦੇ ਅੰਦਰ ਸਤਿਗੁਰੂ ਨੇ ਬਚਨ ਕੀਤਾ ਸੀ ਕਿ ਤਰਨਾ ਪੋ ਇਉਂ ਹੀ ਗਇਓ ਲਿਓ ਜਰਾ ਤਨ ਜੀਤ। ਕਹਿੰਦੇ ਜਵਾਨੀ ਐਵੇਂ ਹੀ ਗਵਾਤੀ, ਖਾ ਪੀ ਕੇ ਹੱਸ ਖੇਡ ਕੇ। ਜਵਾਨੀ ਕਿਵੇਂ ਲੰਘਾਤੀ? ਬੇਪਰਵਾਹੀ ਵਿੱਚ, ਕੋਈ ਫਿਕਰ ਨਹੀਂ, ਜਵਾਨੀ ਲੰਘ ਰਹੀ ਹੈ ਲੰਘ ਜੇ, ਸਮਾਂ ਲੰਘਦਾ ਲੰਘ ਜੇ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਤੂੰ ਬਿਰਧ ਹੁੰਦਾ ਜਾਂਦਾ, ਬਿਰਧ ਭਇਓ ਸੂਝੈ ਨਹੀਂ। ਸੂਝੈ ਨਹੀਂ ਦਾ ਅਰਥ ਹੈ ਤੈਨੂੰ ਸਮਝ ਨਹੀਂ ਪੈਂਦੀ, ਐ ਬੰਦੇ ਤੈਨੂੰ ਸਾਹਮਣੇ ਦਿਸਦਾ ਨਹੀਂ। ਆ ਜਿਹੜੀਆਂ ਲੱਤਾਂ ਪਹਿਲਾਂ ਕੋਹਾਂ ਦੂਰ ਤੀਕਰ ਚੱਲਦੀਆਂ ਸੀ, ਹੁਣ ਜਵਾਬ ਦਿੰਦੀਆਂ ਜਾਂਦੀਆਂ, ਹੱਥ ਜਵਾਬ ਦਿੰਦੇ ਜਾਂਦੇ ਆ, ਅੱਖਾਂ ਜਵਾਬ ਦਿੰਦੀਆਂ ਜਾਂਦੀਆਂ, ਦਿਨੋਂ ਦਿਨ ਰੋਸ਼ਨੀ ਘਟਦੀ ਜਾਂਦੀ ਹੈ, ਕੰਨਾਂ ਦੀ ਸੁਣਨ ਸ਼ਕਤੀ ਘਟਦੀ ਜਾਂਦੀ ਹੈ, ਜੀਭ ਦੀ ਬੋਲਣ ਵਾਲੀ ਪਾਵਰ ਘਟਦੀ ਜਾਂਦੀ ਹੈ, ਸਹਿਜੇ ਸਹਿਜੇ ਥੱਕਣ ਲੱਗ ਜਾਂਦੀ ਹੈ, ਲੱਤਾਂ ਥੱਕਣ ਲੱਗ ਜਾਂਦੀਆਂ। ਕਹਿੰਦੇ ਤੈਨੂੰ ਸਮਝ ਨਹੀਂ ਆਉਂਦੀ, ਇਹ ਸਰੀਰ ਤੇਰਾ ਸਾਥ ਛੱਡਦਾ ਜਾਂਦਾ ਹੈ। ਬਿਰਧ ਭਇਓ ਸੂਝੈ ਨਹੀਂ, ਤੈਨੂੰ ਸਮਝ ਨਹੀਂ ਪੈਂਦੀ। ਕਹਿੰਦੇ ਕਾਲ ਪਹੁੰਚਿਓ ਆਨ। ਕਾਲ ਕਿਹਨੂੰ ਕਹਿੰਦੇ? ਮੌਤ ਨੂੰ, ਅਖੀਰਲੇ ਸਮੇਂ ਨੂੰ। ਜਦ ਜਿਹੜਾ ਅਖੀਰਲਾ ਸਮਾਂ ਸਭ ਤੇ ਆਉਣਾ ਨਾ, ਇੱਕ ਦਿਨ ਅਖੀਰਲਾ ਨਿਯੁਕਤ ਸਭ ਦਾ ਕੀਤਾ ਹੋਇਆ ਹੈ। ਮਰਨ ਲਖਾਏ ਮੰਡਲ ਮੈਂ ਆਏ। ਇਸ ਦੁਨੀਆ ਵਿੱਚ ਗੁਰਮੁਖ ਪਿਆਰੇ ਆਉਣਾ ਹੀ ਬਾਅਦ ਵਿੱਚ ਹੋਇਆ, ਪਹਿਲਾਂ ਐਗਰੀਮੈਂਟ ਤੈਅ ਹੋ ਗਿਆ ਹੈ ਵੀ ਤੂੰ ਚਲਿਆ ਜਾ ਸੰਸਾਰ ਤੇ। ਗੁਰਮੁਖ ਪਿਆਰਿਓ, ਉਦੋਂ ਤਾਂ ਨਾਮ ਵੀ ਨਹੀਂ ਰੱਖਿਆ ਗਿਆ ਸੀ ਸਾਡਾ, ਨਾਮ ਵੀ ਇੱਥੇ ਆ ਕੇ ਮਾਂ ਪਿਓ ਰਿਸ਼ਤੇਦਾਰ ਸਾਕ ਸੰਬੰਧੀਆਂ ਨੇ ਰੱਖਿਆ। ਉੱਥੇ ਕੀ ਨਾਮ ਸੀ ਤੇਰਾ? ਵਿਚਾਰਿਆ ਕਦੇ ਆਤਮਾ ਦਾ ਕੀ ਨਾਮ ਹੈ? ਜਿਹੜੀ ਆਤਮਾ ਇਸ ਸਰੀਰ ਵਿੱਚ ਆਉਂਦੀ ਹੈ ਮਾਤਾ ਦੇ ਗਰਭ ਵਿੱਚ, ਕੀ ਨਾਮ ਹੈ ਉਹਦਾ? ਨਾਮ ਤਾਂ ਰੱਖੇ ਸਰੀਰਾਂ ਦੇ। ਗੁਰਮੁਖ ਪਿਆਰੋ ਦਾ ਕੀ ਨਾਮ ਹੈ? ਨਾਮ ਵੀ ਬਾਅਦ ਵਿੱਚ ਰੱਖਿਆ। ਪਹਿਲਾਂ ਹੀ ਤੇਰਾ ਐਗਰੀਮੈਂਟ ਪੱਕਾ ਹੋ ਗਿਆ ਸੀ ਵੀ ਇੰਨੀ ਤਰੀਕ, ਇਸ ਵਾਰ, ਇਸ ਮਹੀਨੇ, ਇਸ ਸਾਲ ਤੂੰ ਵਾਪਸ ਆ ਜਾਣਾ। ਪੱਕਾ ਹੋ ਗਿਆ ਸੀ ਨਾ। ਕਾਲ ਪਹੁੰਚਿਓ ਆਨ, ਉਹ ਦਿਨ ਪੱਕਾ ਹੈ।
ਉਹ ਸਮਾਂ ਪੱਕਾ ਹੈ ਸਾਰਿਆਂ ਦਾ, ਸਭ ਦਾ ਹੀ। ਸਤਿਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਕਾਲ ਆਉਂਦਾ ਜਾਂਦਾ ਹੈ, ਕਾਲ ਪਹੁੰਚਿਓ ਆਨ, ਆਨ ਦਾ ਅਰਥ ਹੈ ਆ ਕੇ ਤੈਨੂੰ ਕਾਲ ਨੇ ਦੱਬ ਲਿਆ, ਤੈਨੂੰ ਸਮਝ ਹੀ ਨਹੀਂ ਲੱਗੀ, ਸਾਰੀ ਉਮਰਾਂ ਗਵਾ ਦਿੱਤੀ, ਸਵਾਸ ਗਵਾ ਦਿੱਤੇ, ਸਾਰੇ ਅਜਾਈਂ ਲੰਘਾ ਦਿੱਤੇ। ਕਹਿੰਦੇ ਨਹੀਂ ਆ ਰਹੀ ਸਮਝ, ਅਖੀਰਲਾ ਸਮਾਂ ਸਿਰ ਤੇ ਆ ਚੜਿਆ ਤੇ ਫਿਰ ਕੀ ਕਰੇਗਾ? ਅਬ ਨਾ ਭਜਸ ਭਜਸ ਕਬ ਭਾਈ, ਆਵੈ ਅੰਤ ਨ ਭਜਿਆ ਜਾਈ। ਹੁਣ ਨਾ ਸਿਮਰੇਗਾ ਤੇ ਸਿਮਰੇਗਾ ਕਦੋਂ? ਕਹਿੰਦਾ ਕੱਲ ਨੂੰ ਸ਼ੁਰੂ ਕਰਦਾ, ਪਰਸੋਂ ਸ਼ੁਰੂ ਕਰਦਾ, ਮਹੀਨਾ ਠਹਿਰ ਕੇ, 6 ਮਹੀਨੇ ਠਹਿਰ ਕੇ, ਸਾਲ ਠਹਿਰ ਕੇ, ਅਗਲੇ ਸਾਲ, 2 ਸਾਲਾਂ ਬਾਅਦ, ਅਜੇ ਸਮਾਂ ਨਹੀਂ। ਇਸ ਤਰ੍ਹਾਂ ਕਰਕੇ ਸਮਾਂ ਲੰਘਾ ਰਿਹਾ ਹੈ। ਜੇ ਹੁਣ ਨਾ ਸਿਮਰੇਗਾ ਤੇ ਕਦੋਂ ਸਿਮਰੇਗਾ? ਜਦੋਂ ਆ ਕੇ ਜਮਾਂ ਨੇ ਘੇਰ ਲਿਆ ਫੇਰ ਨਹੀਂ ਸਿਮਰਿਆ ਜਾਣਾ, ਫੇਰ ਤਾਂ ਭੱਜਿਆ ਹੀ ਨਹੀਂ ਜਾਣਾ ਕਿਸੇ ਪਾਸੇ। ਅੱਗੇ ਸਤਿਗੁਰੂ ਨੌਵੇਂ ਪਾਤਸ਼ਾਹ ਕਹਿੰਦੇ ਕਹੋ ਨਾਨਕ ਨਰ ਬਾਬਰੇ, ਕਿਉ ਨਾ ਭਜੈ ਭਗਵਾਨ। ਸਤਿਗੁਰੂ ਜੀ ਸਾਨੂੰ ਸਵਾਲ ਕਰਦੇ ਆ ਬੰਦੇ, ਕਹੋ ਨਾਨਕ, ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਣੇ ਪਵਿੱਤਰ ਮੁਖਾਰਬਿੰਦ ਤੋਂ ਕਹਿ ਰਹੇ ਹਨ, ਉਚਾਰਨ ਕਰ ਰਹੇ ਹਨ, ਐ ਝੱਲੇ ਮਨੁੱਖ, ਐ ਕਮਲੇ ਮਨੁੱਖ, ਐ ਮੂਰਖ ਮਨੁੱਖ, ਕਹੋ ਨਾਨਕ ਨਰ ਬਾਬਰੇ, ਐ ਬੰਦੇ ਬਾਬਰੇ, ਬੌਰੇ ਬੰਦੇ, ਝੱਲੇ ਮਨੁੱਖ, ਤੂੰ ਕਿਉਂ ਪਰਮਾਤਮਾ ਦਾ ਭਜਨ ਨਹੀਂ ਕਰਦਾ? ਕਰਿਆ ਕਰ। ਕਿਉਂ ਨਾ ਭਜੈ ਭਗਵਾਨ, ਕਿਉਂ ਨਹੀਂ ਸਿਮਰਦਾ? ਕਿ ਤੈਨੂੰ ਲੱਗਦਾ ਹੈ ਕਿ ਤੂੰ ਇੱਥੇ ਪੱਕਾ ਹੈ? ਕਿ ਤੈਨੂੰ ਲੱਗਦਾ ਹੈ ਕਿ ਤੈਨੂੰ ਤੇਰਾ ਮਾਇਆ ਸਾਥ ਦੇਊ? ਕਿ ਤੈਨੂੰ ਇਉਂ ਲੱਗਦਾ ਵੀ ਮੇਰਾ ਘਰ ਇੱਥੇ, ਮੇਰਾ ਪਰਿਵਾਰ ਸਾਥ ਦੇਊ? ਕਿਸੇ ਨੇ ਨਹੀਂ ਸਾਥ ਦੇਣਾ। ਜਿਹਨੇ ਦੇਣਾ ਉਹਦਾ ਸਿਮਰਨ ਕਰ। ਸੱਚਾ ਸੱਜਣ ਕੌਣ ਹੈ ਸਾਡਾ? ਪਰਮੇਸ਼ਰ, ਉਹਦਾ ਨਾਮ। ਜਿਵੇਂ ਅੱਜ ਦੇ ਸ੍ਰੀ ਮੁਖਵਾਕ ਅੰਦਰ ਸਤਿਗੁਰੂ ਜੀ ਕਹਿੰਦੇ ਆ ਨਾ, ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਜਦੋਂ ਜੁੜ ਮਿਲ ਕੇ ਸੰਤ ਮਹਾਂਪੁਰਖ ਹਰੀ ਦੇ ਪਿਆਰੇ ਸਾਧ ਸੰਗਤ ਗੁਣ ਗਾਉਂਦੀ ਹੈ ਨਾ ਮਾਲਕ ਦੇ, ਹਰ ਜਸ ਕੀਤਾ ਜਾਂਦਾ, ਹਰੀ ਦੇ ਜਸ ਨੂੰ ਗਾਇਆ ਜਾਂਦਾ ਹੈ, ਤੇ ਫਿਰ ਕਰੋੜਾਂ ਦੁੱਖ ਖਤਮ ਹੁੰਦੇ ਆ, ਕਰੋੜਾਂ ਜਨਮਾਂ ਦੇ ਪਾਪ ਮਿਟਦੇ ਆ। ਕੋਟ ਜਨਮ ਕੇ ਦੁੱਖ ਗਵਾਇਓ, ਦੁੱਖ ਤਾਂ ਖਤਮ ਹੁੰਦੇ ਹੀ ਹੁੰਦੇ ਆ। ਸਤਿਗੁਰੂ ਜੀ ਕਹਿੰਦੇ ਜੋ ਚਾਹਤ ਸੋਈ ਮਨ ਪਾਇਓ, ਜਿਹੜੀ ਵੀ ਕੋਈ ਮਨ ਦੀ ਇੱਛਾ ਨਾ ਉਹ ਪੂਰੀ ਹੋ ਜਾਂਦੀ ਹੈ, ਅਧੂਰੀ ਨਹੀਂ ਰਹਿੰਦੀ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਸਤਿਗੁਰੂ ਜੀ ਕਹਿੰਦੇ ਜੋ ਚਾਹਵੇਂਗਾ ਉਹੀ ਮਿਲ ਜੂਗਾ। ਹਰ ਜਸ ਤਾਂ ਗਾ। ਕਰ ਕਿਰਪਾ ਹਰ ਨਾਮ ਦਿਵਾਇਓ।
ਸਤਿਗੁਰੂ ਜੀ ਕਹਿੰਦੇ ਆ, ਪੰਚਮ ਪਾਤਸ਼ਾਹ ਜੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਆ, ਨਾਮ ਮਿਲ ਗਿਆ ਕਿਰਪਾ ਕਰਕੇ, ਮਾਲਕ ਨੇ ਕਿਰਪਾ ਕੀਤੀ, ਰਹਿਮਤ ਕੀਤੀ, ਹਰੀ ਦਾ ਨਾਮ ਮਿਲ ਗਿਆ। ਕਰ ਕਿਰਪਾ ਹਰ ਨਾਮ ਦਿਵਾਇਓ। ਪਰਮੇਸ਼ਰ ਨੇ ਆਪ ਹੀ ਰਹਿਮਤ ਕੀਤੀ, ਗੁਰੂ ਨੇ ਆਪ ਹੀ ਕਿਰਪਾ ਕੀਤੀ, ਆਪਣੇ ਨਾਲ ਜੋੜ ਲਿਆ। ਸਰਬ ਸੂਖ ਹਰ ਨਾਮ ਬੜਾਈ। ਕਹਿੰਦੇ ਹਰੀ ਨਾਮ, ਪਰਮੇਸ਼ਰ ਦੇ ਨਾਮ ਵਿੱਚ ਸਾਰੇ ਸੁੱਖ ਹੈ। ਪਰਮੇਸ਼ਰ ਦੇ ਨਾਮ ਵਿੱਚ ਜੁੜਿਆ ਸਰਬ ਸਾਰੇ ਸੁੱਖ, ਸਾਰੀਆਂ ਵਡਿਆਈਆਂ, ਆਦਰ ਮਾਣ, ਇੱਜ਼ਤ ਪ੍ਰਾਪਤ ਹੁੰਦੀ ਹੈ ਗੁਰੂ ਦਾ ਨਾਮ ਜਪ ਕੇ। ਸਰਬ ਸੁਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਪ੍ਰਸਾਦ ਦਾ ਅਰਥ ਹੈ ਕਿਰਪਾ। ਗੁਰੂ ਦੀ ਕਿਰਪਾ ਨਾਲ ਪਰਮੇਸ਼ਰ ਦੇ ਨਾਮ ਵਿੱਚ ਜੁੜਨ ਦੀ ਇਹ ਅਕਲ, ਇਹ ਮਤ ਗੁਰੂ ਦੀ ਕਿਰਪਾ ਨਾਲ ਹੀ ਆਉਂਦੀ ਹੈ। ਜੇ ਗੁਰੂ ਆਪ ਰਹਿਮਤ ਕਰੇ, ਤਰਸ ਕਰੇ, ਦਇਆ ਦੇ ਘਰ ਵਿੱਚ ਆਵੇ, ਕਿਸ ਨੂੰ ਇਹ ਸੁਮਤ ਬਖਸ਼ੇ, ਚੰਗੀ ਮੱਤ, ਸੋਹਣੀ ਮੱਤ, ਉੱਤਮ ਮੱਤ ਜਿਹਨੂੰ ਬਖਸ਼ੇ, ਉਹਨੂੰ ਮਾਲਕ ਆਪਣੇ ਗੁਣ ਗਾਉਣ ਲਾ ਲੈਂਦਾ ਹੈ। ਉੱਤਮ ਮੱਤ ਜਿਹਨੂੰ ਬਖਸ਼ਦਾ ਹੈ ਨਾ, ਉਹਨਾਂ ਨੂੰ ਆਪਣਾ ਜਸ ਕਰਨ ਲਾ ਲੈਂਦਾ ਹੈ। ਸਤਿਗੁਰੂ ਜੀ ਕਹਿੰਦੇ ਗੁਰੂ ਕਿਰਪਾ ਕਰੇ, ਗੁਰ ਪ੍ਰਸਾਦ ਨਾਨਕ ਮਤ ਪਾਈ। ਐਸੀ ਮੱਤ ਆ ਜਾਵੇ ਸਾਨੂੰ ਵੀ, ਅਸੀਂ ਸਦਾ ਅੱਠੇ ਪਹਿਰ ਉਹਦੇ ਗੁਣ ਗਾਉਂਦੇ ਰਹੀਏ। ਜਿਨ੍ਹਾਂ ਨੂੰ ਮਾਲਕ ਕਿਰਪਾ ਕਰਕੇ ਮੱਤ ਦਿੰਦਾ ਹੈ, ਉਹ ਫਿਰ ਹਰੀ ਦਾ ਜਸ ਕਰਦੇ ਆ, ਗੁਰੂ ਦਾ ਨਾਮ ਜਪਦੇ ਆ, ਗੁਰੂ ਦਾ ਸਿਮਰਨ ਕਰਦੇ ਆ। ਸੋ ਆਓ ਗੁਰਮੁਖ ਪਿਆਰਿਓ, ਸਾਡੇ ਲਾਗੇ ਕੁੰਭ ਲੱਗਿਆ ਹੋਇਆ ਹੈ, ਅਰੈਣ ਦੀ ਧਰਤੀ ਤੇ ਗੁਰਮਤਿ ਸਮਾਗਮ ਚੱਲ ਰਹੇ ਆ। ਸਮੂਹ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਆਪ ਸਮੇਂ ਚੋਂ ਸਮਾਂ ਕੱਢ ਕੇ ਪਹੁੰਚਿਆ ਕਰੋ। ਕੰਮ ਤਾਂ ਇਸੇ ਤਰ੍ਹਾਂ ਹੀ ਚੱਲਦੇ ਰਹਿਣੇ ਆ, ਕੰਮਾਂ ਕਾਰਾਂ ਨੇ ਨਹੀਂ ਰੁਕਣਾ। ਹਾਂ, ਜਿਹੜਾ ਸੰਤਾਂ ਦਾ ਸੰਗ, ਮਹਾਂਪੁਰਖਾਂ ਦਾ ਸੰਗ, ਸਾਧ ਸੰਗਤ ਦੇ ਦਰਸ਼ਨ, ਸਾਧ ਸੰਗਤ ਵਿੱਚ ਜਾ ਕੇ ਬੈਠਾਂਗੇ ਤੇ ਸਾਡਾ ਜੀਵਨ ਜ਼ਰੂਰ ਸਫਲਾ ਹੋਊ, ਸਾਡੇ ਤੇ ਕਿਰਪਾ ਜ਼ਰੂਰ ਹੋਊ, ਸਾਡੇ ਤੇ ਮਾਲਕ ਤਰਸ ਜ਼ਰੂਰ ਕਰੂ। ਇੱਕ ਕੱਲ ਦਾ ਦਿਨ ਲੰਘ ਗਿਆ 28, ਅੱਜ 1 ਤਰੀਕ ਹੈ, ਕੱਲ ਨੂੰ 2, ਕੱਲ ਨੂੰ ਸਮਾਪਤੀ ਹੈ। ਦੂਰੋਂ ਦੂਰੋਂ ਮਹਾਂਪੁਰਖ ਸੰਤ ਗੁਰੂ ਦੇ ਪਿਆਰੇ ਆ ਰਹੇ ਹਨ। ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਸਮੇਂ ਚੋਂ ਸਮਾਂ ਕੱਢ ਕੇ ਪਹੁੰਚਿਆ ਕਰੋ। ਹਰ ਜਸ ਸੁਣ ਕੇ, ਕਰਕੇ, ਸਾਧ ਸੰਗਤ ਵਿੱਚ ਬੈਠ ਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲਾ ਬਣਾਈਏ, ਤਾਂ ਕਿ ਅਕਾਲ ਪੁਰਖ ਪਰਮੇਸ਼ਰ ਦੀ ਖੁਸ਼ੀ ਹੋਵੇ। ਕੇਵਲ ਇੱਕ ਦਾ ਜਸ, ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ। ਜਿੱਥੇ ਸਾਧੂਆਂ ਦਾ ਸੰਗ ਹੁੰਦਾ ਹੈ, ਉੱਥੇ ਕੋਈ ਹੋਰ ਦੂਜੀ ਤੀਜੀ ਗੱਲ ਨਹੀਂ ਕੀਤੀ ਜਾਂਦੀ, ਕੇਵਲ ਇੱਕ ਅਕਾਲ ਪੁਰਖ ਪਰਮੇਸ਼ਰ ਨਾਲ ਜੋੜਿਆ ਜਾਂਦਾ, ਉਸ ਰੱਬ ਨਾਲ ਜਿਹੜਾ ਪਰਮੇਸ਼ਰ ਇੱਕ ਹੈ।
ਅਕਾਲ ਪੁਰਖ ਉਹਦੇ ਨਾਲ ਹੀ ਜੁੜਿਆ ਜਾਂਦਾ ਹੈ। ਜਿਹੜਾ ਉਹਦੇ ਨਾਲ ਜੁੜ ਗਿਆ, ਉਹਦਾ ਫਿਰ ਜੀਵਨ ਸਫਲਾ ਹੈ। ਜਿੱਥੇ ਉਹਨੂੰ ਚੇਤੇ ਕੀਤਾ ਜਾਂਦਾ ਹੈ, ਜੇ ਉੱਥੇ ਜਾ ਕੇ ਅਸੀਂ ਬਹਿੰਦੇ ਹਾਂ ਤੇ ਸਾਡੇ ਜੀਵਨ ਦਾ ਵੀ ਸਮਾਂ ਸਫਲਾ ਹੁੰਦਾ ਹੈ। ਕਰੋੜਾਂ ਪਾਪ ਕੱਟੇ ਜਾਂਦੇ, ਦੁੱਖ ਕੱਟੇ ਜਾਂਦੇ ਆ। ਜਿਵੇਂ ਆਪਾਂ ਪਹਿਲਾਂ ਵਿਚਾਰ ਕੀਤੀ ਸੀ, ਜਪ ਮਨ RAM ਨਾਮ ਨਿਸਤਾਰਾ, ਕੋਟ ਕੋਟੰਤਰ ਕੇ ਪਾਪ ਸਭ ਖੋਵੈ, ਹਰ ਭਵਜਲ ਪਾਰ ਉਤਾਰਾ। ਭਵਜਲ ਸੰਸਾਰ ਤੋਂ ਪਾਰ ਲੰਘ ਜਾਈਦਾ ਜੀ। ਇਹ ਬੇਨਤੀ ਪ੍ਰਵਾਨ ਕਰਨੀ, ਸਤਿਗੁਰੂ ਜੀ ਕਿਰਪਾ ਕਰਨ। ਜੋ ਅੱਜ ਦਾ ਗੁਰੂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸਾਨੂੰ ਉਪਦੇਸ਼ ਹੈ, ਸਾਡੇ ਹਿਰਦੇ ਵਿੱਚ ਵਸ ਜਾਵੇ, ਤਾਂ ਕਿ ਸਾਡਾ ਵੀ ਜੀਵਨ ਨਿਹਾਲ ਹੋਵੇ, ਸਾਡੇ ਤੇ ਵੀ ਕਿਰਪਾ ਹੋਵੇ। ਸਤਿਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਕਰਨ, ਸਾਡੇ ਤੇ ਬਖਸ਼ਿਸ਼ ਕਰਨ। ਸਤਿਗੁਰੂ ਨੇ ਚੌਥਾ ਸ਼ਲੋਕ ਸਾਨੂੰ ਬਖਸ਼ਿਆ, ਬਿਰਧ ਭਇਓ ਸੂਝੈ ਨਹੀਂ। ਬਜ਼ੁਰਗੀ ਚੜ੍ਹਦੀ ਆਉਂਦੀ ਹੈ, ਤੈਨੂੰ ਸਮਝ ਨਹੀਂ ਲੱਗਦੀ, ਸਮਝ ਲੈ। ਕਾਲ ਪਹੁੰਚਿਓ ਆਨ, ਅੰਤਲਾ ਸਮਾਂ ਤਾਂ ਨੇੜੇ ਆਉਂਦਾ ਜਾਂਦਾ। ਕਹੋ ਨਾਨਕ ਨਰ ਬਾਵਰੇ, ਐ ਬਾਵਰੇ ਮਨੁੱਖ, ਕਿਉ ਨਾ ਭਜੈ ਭਗਵਾਨ। ਸਤਿਗੁਰੂ ਜੀ ਸਾਨੂੰ ਕਹਿੰਦੇ ਪਰਮਾਤਮਾ ਨੂੰ ਕਿਉਂ ਨਹੀਂ ਸਿਮਰਦਾ? ਸਿਮਰ ਲੈ, ਤੇਰਾ ਜੀਵਨ ਸਫਲਾ ਹੋ ਜਾਊਗਾ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖ ਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਹੈ ਜੀ। ਗਲਤੀਆਂ ਭੁੱਲਾਂ ਦੀ ਖਿਮਾ, ਆਸੀਸ ਦੇਣੀ ਦੇਹੋ ਸਜਣ ਆਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।